ਦੇச்சு ਦੇச்சு ਚ ਵਤਨ ਦੀ ਮਿੱਟੀ ਨਿਊ ਚੈਨਲ ਨੂੰ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਅੱਜ ਅਸੀਂ ਫਿਰ ਹਾਜ਼ਰ ਹਾਂ ਹਫਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ ਜੋ ਸ਼ਹੀਦ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਪ੍ਰਕਾਸ਼ ਕੀਤਾ ਜਾ ਰਿਹਾ ਹੈ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਮਾਸਟਰ ਬਲਵਿੰਦਰ ਸਿੰਘ ਜੀ ਸ਼ੇਖੋ ਸਤਿ ਸ਼੍ਰੀ ਅਕਾਲ ਜੀ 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 ਜ ਫਕਰਾਖੀ ਦੀ ਉਗਰਾਹੀ ਕਰਨਗੇ ਸੀ ਹਾਂਜੀ ਫਕਰਾਖੀ ਗੁਆਈ ਸਮਝਦੇ ਆ ਅਗਰਾਈ ਜਿਹੜੀ ਹੁੰਦੀ ਆ ਹਾਂਜੀ ਵੀ ਜਿਹੜੇ ਇਲਾਕੇ ਦੇ ਵਿੱਚ ਉਹ ਲੋਕਾਂ ਦੀ ਰਾਖੀ ਕਰਦੇ ਆ ਬਿਲਕੁਲ ਲੋਕਾਂ ਦੀ ਸੇਵਾ ਕਰਦੇ ਆ ਲੋਕਾਂ ਦਾ ਦੁੱਖ ਸੁੱਖ ਵੇਲੇ ਸਾਥ ਦਿੰਦੇ ਆ ਉਹਦੀ ਉਗਰਾਹੀ ਕਰਦੇ ਸੀਗੇ ਤੇ ਉਹ ਆਮ ਲੋਕਾਂ ਕੋ ਨਹੀਂ ਕਰਦੇ ਸੀ ਗਰੀਬ ਲੋਕਾਂ ਕੋ ਜਿਹੜੇ ਮਾਰ ਫੀ ਲੋਕ ਸੀ ਉਹਨਾਂ ਕੋਲ ਕਰਦੀ ਜਦੋਂ ਗ੍ਰਾਈ ਕਰਨਗੇ ਤੇ ਉੱਥੇ ਸਾਬ ਸਿੰਘ ਭੰਗੀ ਹਾਂ ਤੇ ਉਹਦੇ ਸਾਥੀਆਂ ਨੇ ਬਿਨਾ ਕਿਸੇ ਲੜਾਈ ਤੋਂ ਹਾਂਜੀ ਉਹ ਗ੍ਰਾਈ ਦੇੰਟ ਉਹਨਕਾਰੀ ਕਰਦੇ ਉਹ ਕਹਿੰਦੇ ਕਿ ਅਸੀਂ ਕੋਈ ਉਗਰਾਈ ਨਹੀਂ ਦੇਣੀ ਅੱਗੋ ਜਾਨੀ ਹਦੈਕ ਬੰਦਾ ਕਹਿੰਦਾ ਕਿ ਕੀ ਕਹਿੰਦੇ ਕਿ ਪੰਜਾਬੀ ਚ ਵੇਰ ਜਾਂਦਾ ਜਾਂ ਕਿ ਆਂਦਾ ਅੜ ਜਾਂਦਾ ਕਿ ਹਾਂਜੀ ਉਹ ਜਦੋਂ ਇੰਨੀ ਗੱਲਾਂ ਹੋਈ ਤੇ ਉਹ ਟਕਰਾਰ ਹੁੰਦੇ ਆ ਹੁੰਦੇ ਆ ਗੱਲਾਂ ਕਰਦੇ ਆ ਕਰਦੇ ਆ ਹੀ ਉਹ ਗੱਲ ਲੜਾਈ ਤੱਕ ਪਹੁੰਚ ਗਈ ਅੱਛਾ ਲੜਾਈ ਤੱਕ ਪਹੁੰਚ ਗਈ ਤੇ ਜਦੋਂ ਲੜਾਈ ਤੱਕ ਪਹੁੰਚ ਗਈ ਤੇ ਉਹ ਗੱਲ ਉਸ ਬੰਦਾ ਜਿਹੜੇ ਭੰਗੀ ਸਰਦਾਰ ਸੀ ਮੈਂ ਤੇ ਜਿੰਨਾ ਇਤਿਹਾਸ ਅਜੇ ਤੱਕ ਪੜਿਆ ਕਿ ਉਹ ਬੜੇ ਸ਼ਤਾਨ ਰੂਪੀ ਬੰਦੇ ਹੀ ਹੋ ਗਏ ਜੋ ਮੈਂ ਅੱਜ ਤੱਕ ਤੁਹਾਨੂੰ ਇਤਿਹਾਸ ਪੜ੍ਹ ਕੇ ਦੱਸ ਰਿਹਾ ਔਰ ਜੋ ਮੈਂ ਹੁਣ ਵੀ ਪੜ ਰਿਹਾ ਤੇ ਅੱਗੇ ਪੜ੍ਹਾਂਗਾ ਤੇ ਪੰਗਾ ਇਹਨਾਂ ਨਾਲ ਵੀ ਮਹਾਰਾਜਾਂ ਦਾ ਇਹੋ ਪੈਂਦਾ ਰਿਹਾ ਕਿਉਂਕਿ ਇਹ ਤੇ ਭਲੇ ਦਾ ਕੰਮ ਕਰਦੇ ਰਹੇ ਬਿਲਕੁਲ ਕਿਉਂਕਿ ਜਿਉਂ ਤੋਂ ਆਪਾਂ ਇਹਨਾਂ ਦਾ ਇਤਿਹਾਸ ਸ਼ੁਰੂ ਕੀਤਾ ਹੈ ਤੇ ਇਹਨਾਂ ਦੇ ਵੱਡੇ-ਵਡੇਰਿਆਂ ਤੋਂ ਜਦੋਂ ਤੋਂ ਆਪਾਂ ਅੱਜ 6ਵਾਂ ਭਾਗ ਆ ਗਿਆ ਤੇ ਇਹ ਤੇ ਭਲਾ ਹੀ ਕਰਦੇ ਆਏ ਮਹਾਰਾਜਾ ਰਣਜੀਤ ਸਿੰਘ ਦਾ ਪਰਿਵਾਰ ਬਿਲਕੁਲ ਜੀ ਤੇ ਉਹਨੇ ਕੀ ਕੀਤਾ ਕਿ ਉਹਦਾ ਲੜਾਈ ਜਦੋਂ ਸ਼ੁਰੂ ਹੋ ਗਈ ਉਹ ਸ਼ਤਾਨ ਬੰਦਾ ਹੀ ਤੇ ਉਹ ਮਹਾ ਸਿੰਘ ਦਾ ਮੁਕਾਬਲਾ ਤੇ ਨਹੀਂ ਕਰਕੇ ਆ ਤੇ ਸੋਦਰਾ ਕਿਲਾਸੀਓ ਦਾ ਕੋਈ ਉਹ ਜਾ ਕੇ ਲੁੱਕ ਕੇ ਬਹਿ ਗਿਆ ਬੈਠ ਗਿਆ ਤੇ ਉਧਰੋਂ ਸਰਦਾਰ ਮਹਾ ਸਿੰਘ ਦੇ ਸਾਥੀਆਂ ਨੇ ਇਹਦੇ ਕਿਲੇ ਨੂੰ ਘੇਰਾ ਪਾ ਲਿਆ ਸਾਰਿਆਂ ਨੇ ਉਹ ਆਏ ਕਿ ਛੋਟੀਆਂ-ਮੋਟੀਆਂ ਲੜਾਈਆਂ ਹੁੰਦੀਆਂ ਰਹੀਆਂ ਵਾਹੇ ਕਿੰਨੇ ਕਿੰਨੇ ਲੜਾਈਆਂ ਕਰੀਆਂ ਜਣੀਆਂ ਚਵਾਂਟੀਆਂ ਜੀਆਂ ਲਾਈਆਂ ਜਣੀਆਂ ਹੂੰ ਹੂੰ ਪਰ ਉਹ ਮਹਾਂ ਲੜਾਈ ਹੋਈ ਨਹੀਂ ਕਿ ਜਿਹਦੇ ਨਾਲ ਉਹ ਸਰਦਾਰ ਜਿਹੜਾ ਸੈਭ ਸਿੰਘ ਭੰਗੀ ਹੀ ਵੀ ਸਿਧਾਂਤ ਕੇ ਨਾਲ ਟਕਰਾ ਕਰਦਾ ਉਹ ਅੰਦਰੋਂ ਨਿਕਲੇ ਨਹੀਂ ਹੋਰੇਨਾਂ ਨੇ ਉੱਥੇ ਕਿਲਾ ਸੰਭਾਲ ਲਿਆ ਲੜਾਈ ਬਹੁਤ ਚੱਲਦੀ ਰਹੀ ਪਰ ਇਹਦਾ ਕੋਈ ਸਿੱਟਾ ਨਹੀਂ ਨਿਕਲਿਆ ਸਿੱਟਾ ਨਿਕਲਿਆ ਨਾ ਕੋਈ ਤੇ ਮਹਾ ਸਿੰਘ ਉੱਥੇ ਬੈਠੇ ਸੀ ਲੜਾਈ ਦੇ ਘੇਰਾਬੰਦੀ ਦੇ ਵਿੱਚ ਹੀ ਮਾਰਾ ਇਹਦਾ ਪਾਣਾ ਇਹ ਬਤਿਆ ਕਿ ਮਾਂ ਸਿੰਘ ਨੂੰ ਜਿਹੜੀ ਹੁੰਦੀ ਨਾ ਇੱਕ ਬਿਮਾਰੀ ਹੁੰਦੀ ਆ ਜਿਹੜੀ ਪੇਟ ਖਰਾਬ ਦੀ ਉਹਨੂੰ ਪੇਟ ਖਰਾਬ ਹੋ ਕੇ ਉਹਨਾਂ ਨੂੰ ਉਲਟੀਆਂ ਆਉਣ ਲੱਗ ਪਈਆਂ ਤੇ ਚਿਚਕ ਦੀ ਬਿਮਾਰੀ ਹੋ ਗਈ ਪੇਚੇ ਪੇਚ ਦੀ ਬਿਮਾਰੀ ਹੋ ਗਈ ਪੇਚ ਹੁੰਦੀ ਹੈ ਕਿ ਬਿਮਾਰੀ ਉਹ ਹੋਗੀ ਜਿਹਦੇ ਨਾਲ ਨਾ ਉਹ ਬਹੁਤ ਬੇਹਾਲ ਹੋ ਗਈ ਇੰਨੇ ਕਿ ਬਿਹਾਲ ਹੋ ਗਏ ਕਿ ਬਿਹਾਲ ਹੋਣ ਦਾ ਕਾਰਨ ਇਹ ਕਿ ਉਥੋਂ ਉਹਨਾਂ ਨੂੰ ਖਾਣਾ ਨਹੀਂ ਸੀ ਵਧੀਆ ਮਿਲਦਾ ਖਾਣਾ ਵਧੀਆ ਨਾ ਮਿਲਣ ਕਰਕੇ ਇਹ ਬਿਮਾਰੀ ਹੋ ਗਈ ਜਦ ਇਹ ਬਿਮਾਰੀ ਹੋ ਗਈ ਤੇ ਉਹਨਾਂ ਨੇ ਵੇਖਿਆ ਕਿ ਬਈ ਇਹ ਮੇਰੇ ਵੱਸੋਂ ਬਾਹਰ ਦੀ ਗੱਲ ਹੋ ਗਈ ਆ ਬਿਮਾਰ ਹੋਣ ਕਰਕੇ ਤੇ ਉਹਨਾਂ ਨੇ ਆਪਣੇ بیٹے ਮਹਾਰਾਜਾ ਰਣਜੀਤ ਸਿੰਘ ਨੂੰ ਉਹ ਜ਼ਿੰਮੇਵਾਰੀ ਦੇ ਦਿੱਤੀ ਕਿ ਤੋਂ ਸੰਭਾਲ ਉਹਨਾਂ ਨੇ ਕਿਹੜਾ ਸੰਭਾਲ ਲਿਆ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਕਲਾਸ ਮੰਨਣ ਤੋਂ ਬਾਅਦ ਉਹਨਾਂ ਨੇ ਇਹੋ ਗੱਲ ਕੀਤੀ ਕਿ ਮੈਂ ਹੁਣ ਗੁਜਰਾਂਵਾਲੇ ਵਾਪਸ ਜਾਣਾ ਚਾਹੁੰਦਾ। ਤੇ ਉਹ ਲੜਾਈ ਦੇ ਦੌਰਾਨ ਹੀ ਗੁਜਰਾਂਵਾਲੇ ਵਾਪਸ ਤੁਰ ਪਏ। ਉਹਨਾਂ ਫਿਰ ਪਰਤਣ ਤੋਂ ਪਹਿਲਾਂ ਫਿਰ ਕੀਤਾ ਕੀ ਪਏ ਆਪਣੇ ਆਪ ਨੂੰ ਇੰਨਾ ਕੁ ਬਿਹਾਲ ਢਠ ਲਿਆ ਕਿ ਸ਼ਾਇਦ ਪਾਣਾ ਕੀ ਵਰਤਨਾ। ਉਹਨਾਂ ਨੇ ਉੱਥੇ ਹੀ ਮਹਾਰਾਜਾ ਰਣਜੀਤ ਸਿੰਘ ਦੀ ਦਸਤਾਰ ਬੰਦੀ। ਮर्यादा ਅਨੁਸਾਰ ਉੱਥੇ ਕਰਦੇ ਜੰਗ ਦੇ ਵਿੱਚ ਹਾਂਜੀ ਉਥੋਂ ਤੁਰਨ ਤੋਂ ਪਹਿਲਾਂ ਹੀ ਕਰਕੇ ਆਏ ਅੱਛਾ ਜਦੋਂ ਉੱਥੋਂ ਕਰਕੇ ਆਗੇ ਤੇ ਆਪਣੇ ਗੁਜਰਾਵਾਲਾ ਸਾਹਿਬ ਪਹੁੰਚ ਗਏ ਹਾਂਜੀ ਤੇ ਥੋੜੀ ਚਿਰ ਬਾਅਦ ਹੀ ਕਿ ਕੁਝ ਦਿਨਾਂ ਬਾਅਦ ਹੀ ਪਤਾ ਲੱਗਾ ਕਿ ਪੰਗੀਆਂ ਦਾ ਇੱਕ ਬੜਾ ਤਗੜਾ ਕਾਫਲਾ ਸਰਦਾਰਾਂ ਦਾ ਹਾਂਜੀ ਕਿਲੇ ਨੂੰ ਛੜਾਉਣ ਵਾਸਤੇ ਆ ਰਿਹਾ ਹਾਂ ਬਰ ਉਹਨਾਂ ਵਿੱਚ ਕਾਫੀ ਨਾ ਆਇਆ ਜਿਹੜੇ ਕਿ ਉਹ ਕਿਲੇ ਨੂੰ ਛਾੜਉਣ ਵਾਸਤੇ ਆ ਰਹੇ ਸੀਗੇ ਪੰਗਿਆਂ ਦਾ ਟੋਲਾ ਮੈਂ ਉਹ ਲਈ ਕਹੂੰਗਾ ਮੈਂ ਉਹਨਾਂ ਨੂੰ ਟੋਲਾ ਹੀ ਹਾਂ ਦਾ ਜੀ ਕਿ ਇਹ ਲਫ਼ਜ਼ ਹੈ ਕਿ ਸਰਦਾਰਾਂ ਨਾਲ ਸਰਦਾਰ ਪੰਗੇ ਲੈਂਦੇ ਜਦੋਂ ਟੋਲਾ ਹੀ ਕਿਹਾ ਜਾਊ ਇਸ ਗੱਲ ਦਾ ਪਤਾ ਲੱਗਿਆ ਮਹਾਰਾਜ ਰਣਜੀਤ ਸਿੰਘ ਤੇ ਉਹ ਬੜਾ ਮਹਾਰਾਜੇ ਬੜੇ ਦਿਮਾਗੀ ਬੰਦੇ ਸੀ ਉਹਨਾਂ ਨੇ ਉਹਨਾਂ ਦੇ ਆਉਣ ਤੋਂ ਪਹਿਲਾਂ ਇਹਨਾਂ ਉਹਨਾਂ ਦੇ ਰਸਤੇ ਦੇ ਵਿੱਚ ਜਿੱਥੋਂ ਨੇ ਉਹ ਲੰਗੜਾ ਹੀ ਨਾ ਉੱਥੇ ਪਹਿਲੇ ਜਾ ਕੇ ਕਿਲੇ ਮੋਰਚੇ ਸੰਭਾਲ ਲਏ ਉਹਨਾਂ ਨੇ ਮੋਰਚੇ ਸੰਭਾਲ ਕੇ ਤੇ ਉਹਨਾਂ ਨੇ ਉੱਥੇ ਨਾਕਾਬੰਦੀ ਕਰਤੀ ਜਦੋਂ ਅਜੇ ਪਹੁੰਚੇ ਨਹੀਂਗੇ ਤੇ ਇਹਨਾਂ ਨੇ ਗੋਲੀਆਂ ਦੀਆਂ ਤੇ ਤੀਰਾਂ ਦੀਆਂ ਵਰਖਾ ਤਾਂ ਚੰਗੀਆਂ ਕੀਤੀਆਂ ਤੇ ਉਹ ਉੱਥੇ ਢੇੜ ਢੇਰੀ ਕਰਦੇ ਇਹਨਾਂ ਨੇ ਬਾਕੀ ਜਿਹੜੇ ਰਹਿੰਦੇ ਹੁੰਦੇ ਹੈਗੇ ਨਾ ਉਹਨਾਂ ਨੂੰ ਭੱਜਣ ਤੋਂ ਬਗੈਰ ਕੋਈ ਚਾਰਾ ਨਹੀਂ ਉਹ ਫਿਰ ਨਾ ਉਥੋਂ ਬੰਦਾਲ ਛੱਡ ਕੇ ਭੱਜ ਗਏ। ਉਦੋਂ ਮਹਾਰਾਜਾ ਰਣਜੀਤ ਸਿੰਘ ਦੇ ਹੱਥ ਉਹਨਾਂ ਦੀਆਂ ਤੋਪਾਂ ਬੰਲੂਕਾਂ ਬਰੂਦ ਬੜਾ ਚੰਗਾ ਚੋਖਾ ਹੱਥ ਲੱਖਾ ਹੁੰਦਾ ਜਿਹੜੇ ਲੈ ਕੇ ਆਏ ਕਿਲਾ ਜਿਤਨਾ ਵਾਸਤੇ। ਹੂੰ। ਉਦੋਂ ਕਿਹਾ ਕਿ ਜਦੋਂ ਸਾਰਾ ਕੁਝ ਇਹਦੇ ਹੱਥ ਲੱਗ ਗਿਆ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਤੇ ਇਹਨਾਂ ਨੇ ਸਾਰਾ ਹੀ ਨਾ ਗੁજરા ਵਾਲੇ ਪਛਾਤਾ। ਹੂੰ। ਤੋਪਾਂ ਵੀ ਤੇ ਜਿਹੜਾ اسلحਾ ਸੀ ਤੇ ਉਦੋਂ ਮਹਾਰਾਜ ਰਾਜ ਮਹਾ ਸਿੰਘ ਜਿਹੜੇ ਨਾ ਠੀਕ ਨਹੀਂ ਸੀਗੇ ਪਰ ਭਾਈਗੇ ਸੀਗੇ ਜਦੋਂ ਪਹੁੰਚਿਆ ਤੇ ਉਹਨਾਂ ਨੂੰ ਬੜੀ ਖੁਸ਼ੀ ਤੇ ਪ੍ਰਸ਼ੰਸਾ ਹੋਈ ਵੀ ਮੇਰੇ ਬੇਟੇ ਨੇ ਮਤਲਬ ਮੋਹਣ ਲੀਆ ਆਪਾਂ ਲਈਦਾ ਆਪਣਾ ਖਾਨਦਾਨ ਚੜਦੀ ਕਲਾ ਜਾਊਂਗਾ ਬੜੇ ਪ੍ਰਸੰਨ ਹੋਏ ਬੜੇ ਖੁਸ਼ ਹੋਏ ਪਰ ਵਾਹਿਗੁਰੂ ਦਾ ਪਾਣਾ ਇਹ ਹੋਇਆ ਕਿ ਥੋੜੇ ਚਿਰ ਬਾਅਦ ਨਾਲ ਉਹਨਾਂ ਦਾ ਕੁਝ ਦਿਨਾਂ ਬਾਅਦ ਹੀ 1892 ਦੀ ਗੱਲ ਹੈ ਕਿ ਅਜੇ 27 ਸਾਲ ਦੇ ਸੀ ਮਹਾਰਾਜਾ ਮਹਾ ਸਿੰਘ ਅੱਛਾ ਤੇ ਚੜ੍ਹਦੀ ਜਵਾਨੀ ਵਿੱਚ ਹੀ ਉਹਨਾਂ ਦੀ ਨ ਮੌਤ ਹੋ ਗਈ ਤੇ ਉਸ ਵੇਲੇ ਜਿਹੜਾ ਜੰਗ ਸੀਗਾ ਉਹ ਕੋਟ ਮਹਾਰਾਜਾ ਵਿੱਚ ਚੱਲਦਾ ਪਿਆ ਸੀ ਲੜਾਈ ਚੱਲਦੀ ਪਈ ਸੀ ਇਸ ਗੱਲ ਦਾ ਜਦ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ ਉਹ ਫਿਰ ਉੱਥੋਂ ਜੰਗ ਛੱਡ ਕੇ ਵਿੱਚੋਂ ਤੇ ਗੁਜਰਾਂਵਾਲੇ ਪਹੁੰਚੇ ਛੇ ਛੇਤੀ ਉਹਨਾਂ ਫਿਰਾਂ ਨੇ ਆਪਣੇ ਪਿਤਾ ਦਾ ਜਿਹੜਾ ਸੰਸਕਾਰ ਕੀਤਾ ਮਰਜ਼ਾਦਾ ਅਨੁਸਾਰ ਅੱਜ ਵੀ ਸੰਧੂ ਸਾਹਿਬ ਕਹਿੰਦੇ ਕਿ ਮਹਾਰਾਜਾ ਮਹਾ ਸਿੰਘ ਦੀ ਗੁਜਰਾਂਵਾਲੇ ਵਿੱਚ ਸਮਾਧ ਉਸੇ ਤਰ੍ਹਾਂ ਹੀ ਮਜ਼ੂਦਾ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ ਔਰ ਉਹਦਾ ਇੱਕ ਗੁੰਮਤ ਬਣਿਆ ਹੋਇਆ ਪਾਕਿਸਤਾਨ ਪਾਕਿਸਤਾਨ ਅਜੇ ਵੀ ਹੈਗੀ ਹੂੰ ਸੰਧੂ ਸਾਹਿਬ ਇਹ ਮੈਂ ਦੱਸਣਾ ਚਾਹੁੰਦਾ ਕਿ ਹੁਣ ਮਹਾਰਾਜਾ ਰਣਜੀਤ ਸਿੰਘ ਸ਼ੇਰ-ਏ-ਪੰਜਾਬ ਦਾ ਰਾਜ ਸ਼ੁਰੂ ਹੋਣਾ ਕਿਉਂਕਿ ਹੁਣ ਮਹਾਰਾਜਾ ਮਹਾ ਸਿੰਘ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਪੀੜ੍ਹੀ ਚੱਲ ਜਾਂਦੀ ਆ ਤੇ ਇਹਨਾਂ ਦਾ ਰਾਜ ਸ਼ੁਰੂ ਹੋਣਾ ਹਾਂਜੀ ਅਸੀਂ ਆਪਣੇ ਪਾਠਕਾਂ ਨੂੰ ਦਰਸ਼ਕਾਂ ਨੂੰ ਜਿਹੜੇ ਸਾਡੇ ਸਰੋਤੇ ਉਹਨਾਂ ਨੂੰ ਇਹ ਦੱਸਣਾ ਚਾਹੁੰਨੇ ਆ ਕਿ ਇਸ ਟਾਈਮ ਤੇ ਮਹਾਰਾਜ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਦਸ਼ਾ ਕਿਹੋ ਜੀ ਸੀ ਇਹ ਦੱਸਣਾ ਇਸ ਕਰਕੇ ਜ਼ਰੂਰੀ ਕਿ ਪਾਠਕਾਂ ਨੂੰ ਇਹ ਸਮਝਾ ਸਕੇ ਕਿ ਤਨ ਦਸ਼ਾ ਕਿੱਦਾਂ ਦੀ ਸੀ ਤੇ ਕਿਹੜੇ ਕਿਹੜੇ ਰਾਜਿਆਂ ਤੇ ਕਿਹੜੇ ਕਿਹੜੇ ਭੰਗੀ ਸਰਦਾਰਾਂ ਦਾ ਰਾਜ ਸੀ ਇਹ ਹੁਣ ਮੈਂ ਸਾਰੀ ਗੱਲ ਜੇ ਹੁਣ ਦੱਸਦਾ ਵਾਂ ਤੇ ਉਹ ਠੀਕ ਨਹੀਂ ਲੱਗਦੀ ਮੇਰਾ ਕਹਿਣ ਦਾ ਭਾਅ ਇਹ ਹੈ ਕਿ ਅਗਲੇ ਐਪੀਸੋਡ ਦੇ ਵਿੱਚ ਮੈਂ ਦੱਸਾਂ ਕਿ ਜਿਹੜੀਆਂ ਇਹ ਮਸਲੇ ਸੀ ਇਹਨਾਂ ਉੱਤੇ ਕਿਹੜਾ ਕਿਹੜਾ ਕਬਜ਼ਾ ਸੀ ਲਾਹੌਰ ਦੀ ਰਾਜਧਾਨੀ ਉੱਤੇ ਕਿਹੜਾ ਕਿਹੜਾ ਕਬਜ਼ਾ ਸੀ ਇਹ ਮੈਂ ਅਗਲਾ ਭਾਗ 7 ਜਿਹੜਾ ਨਾ ਉਹਦੇ ਵਿੱਚ ਵਿਸਥਾਰ ਚ ਦੱਸੂਗਾ ਕਿ ਉਹ ਉਸ ਟਾਈਮ ਦੇ ਉੱਤੇ ਮਹਾਰਾਜੇ ਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਕਿਹੜੇ ਕਿਹੜੇ ਬੰਦਿਆਂ ਨੇ ਕਬਜ਼ੇ ਕੀਤੇ ਹੋਏ ਸੀ ਠੀਕ ਹੈ ਨਾ ਤੇ ਕਿਹੜੇ ਕਿਹੜੇ ਭੰਗੀ ਸਰਦਾਰਾਂ ਨੇ ਕਬਜ਼ੇ ਕੀਤੇ ਸੀ ਤੇ ਕਿਹੜੇ ਕਿਹੜੇ ਦੂਸਰੇ ਰਾਜੇ ਜਿੱਦਾਂ ਰਾਜਾ ਇੱਕ ਸ਼ਾਜਮਾਨ ਦੁਰਾਨੀ ਸੀ ਉਹ ਵੀ ਕਬਜ਼ਾ ਕਰ ਗਿਆ ਇਦਾਂ ਦੀਆਂ ਬੜੀਆਂ ਜ਼ਿਆਦੀਆਂ ਗੱਲਾਂ ਨੇ ਪਰ ਮੈਂ ਇਹ ਜੋ ਸ਼ੁਰੂ ਕਰੂੰਗਾ ਤੇ ਬਹੁਤ ਵੱਡਾ ਐਪੀਸੋਡ ਹੋ ਜਾਏਗਾ ਮੈਂ ਇਹ ਸੋਚਦਾ ਕਿ ਅਗਲਾ ਭਾਗ ਜਿਹੜਾ ਮੈਂ 7ਵਾਂ ਉਹਦੇ 'ਚ ਸ਼ੁਰੂਆਤ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਸ਼ੁਰੂ ਕਰਾਂ ਦੇ ਇਹਦੇ ਨਾਲ ਹੀ ਮੈਂ ਆਪ ਜੀ ਨੂੰ ਸਸੀ ਗੱਲ ਕਹਿਣਾ ਅਗਲੇ 7ਵੇਂ ਐਪੀਸੋਡ ਦੇ ਵਿੱਚ ਦੀ ਤੁਹਾਨੂੰ ਅਗਲਾ ਆਪਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸ਼ੁਰੂ ਹੋਣਾ ਉਹਦੇ ਬਾਰੇ ਆਪ ਜੀ ਨੂੰ ਸਾਰੀ ਗੱਲ ਦੱਸਾਂਗੇ ਇਹਦੇ ਨਾਲ ਸਾਰੇ ਸਰੋਤਿਆਂ ਨੂੰ ਸਸੀਕਾਰ। ਹੰਦੂ ਸਾਹਿਬ ਆਪ ਜੀ ਨੂੰ ਸਸੀਕਾਰ।